ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ ਮੇਰੀ ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ।
ਵਾਹਿਗੁਰੂ ਜੀ ਕਾ ਖਾਲਸਾ, ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਬੀਬੀ ਪ੍ਰਭਲੀਨ ਬਾਰੇ,
ਬਹੁਤ ਜ਼ਿਆਦਾ ਵਧੋ ਵਧੀ।
ਮੌਕਾ ਮਿਲੇ ਕਦੀ।
ਮੌਕਾ ਮਿਲੇ ਕਦੀ ਕਦੀ ਤੇ ਇਹਨਾਂ ਨੇ ਛੱਡਣਾ ਨਹੀਂ ਕੋਈ ਮੌਕਾ।
ਜੀ ਹੁਣ ਅਸੀਂ ਜਾ ਰਹੇ ਹਾਂ ਬੈਂਕਾਕ।
ਬੈਂਕਾਕ।
ਇਹਨੇ ਜਿਸ ਤਰ੍ਹਾਂ ਬੋਲਿਆ ਹੈ ਨਾ,
ਐ ਨਹੀਂ ਪੈ ਸਕਦਾ ਵਲੌਗ 'ਚ। ਇਹ ਅਗਰ ਵਲੌਗ 'ਚ ਪੈ ਗਿਆ ਤੇ ਫਿਰ ਕੋਈ ਪ੍ਰੋਗਰਾਮ ਨਹੀਂ ਆਏਗਾ।
ਕੱਲ ਰਾਤ
ਜਿਨ੍ਹਾਂ ਦਾ ਕਿ ਸੋਸ਼ਲ ਮੀਡੀਆ ਉੱਤੇ ਮੁੱਦਾ ਬੜਾ ਹੀ ਭਖਿਆ ਹੋਇਆ ਹੈ। ਮੁੱਦਾ ਭਖਣ ਦਾ ਕਾਰਨ ਉਹਨਾਂ ਦੀ ਊਟ ਪਟਾਂਗ ਬੋਲਬਾਣੀ।
ਵੀਰ ਜੀ ਦਾ ਨਵਾਂ ਨਵਾਂ ਵਿਆਹ ਹੋਇਆ ਨਾ, ਤੇ ਭਰਜਾਈ ਨੂੰ ਵੀ ਟਾਈਮ ਦੇਣਾ ਜ਼ਰੂਰੀ ਸੀ, ਤੇ ਭਰਜਾਈ ਇੱਕ ਇੱਕ ਦਿਨ ਨਹੀਂ ਉਹਨਾਂ ਨੂੰ ਸਾਹ ਲੈਣ ਦਿੰਦੀ।
ਡਾਂਟ ਪੈ ਰਹੀ ਹੈ।
ਤੇ ਉਹ ਕੀਰਤਨ ਦੌਰਾਨ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੇ ਹਨ, ਉਹਨਾਂ ਨੂੰ ਸੋਸ਼ਲ ਮੀਡੀਆ ਉੱਤੇ ਉਸੇ ਦੇ ਕਾਰਨ ਹੀ ਟਰੋਲ ਕੀਤਾ ਜਾਂਦਾ ਹੈ।
ਕਿਉਂਕਿ ਸਾਰੇ ਟਾਈਮ ਵੱਧ ਲਗਾ ਰਹੇ ਨੇ ਤੇ ਭਾਈ ਸਾਹਿਬ 5 ਮਿੰਟ ਤਾਂ ਤੁਸੀਂ ਸਾਡੇ ਲੈ ਗਏ। ਨਹੀਂ, ਸਾਡਾ ਬਹੁਤ ਪਿਆਰ ਹੈ ਵੀਰ ਜੀ ਨਾਲ।
ਸਾਨੂੰ ਕਰਾਂਦਾ ਕਦੀ।
ਤੇ ਇਨਸਾਨ ਗਲਤੀਆਂ ਦਾ ਪੁਤਲਾ ਹੈ। ਇਹ ਆਪਾਂ ਨੂੰ ਪਤਾ ਹੀ ਹੈ ਕਿ ਵੱਡੇ ਵੱਡੇ ਗਿਆਨੀਆਂ ਤੋਂ ਬਹੁਤ ਵੱਡੀਆਂ ਵੱਡੀਆਂ ਭੁੱਲਾਂ ਹੋ ਜਾਂਦੀਆਂ ਹਨ। ਪਰ ਪਿੱਛੇ ਉਹਨਾਂ ਨੇ ਇੱਕ ਬਿਆਨ ਦਿੱਤਾ, ਕਿਉਂਕਿ ਸੋਸ਼ਲ ਮੀਡੀਆ ਤੋਂ ਟਰੋਲ ਜਦ ਆਦਮੀ ਜ਼ਿਆਦਾ ਹੋ ਜਾਂਦਾ ਹੈ ਤਾਂ ਉਸ ਦਾ ਜੋ ਸਿਸਟਮ ਹੁੰਦਾ ਉਹ ਹਿੱਲ ਜਾਂਦਾ ਹੈ। ਜ਼ਿਆਦਾ ਟਰੋਲਿੰਗ ਦੇ ਕਾਰਨ ਉਹਨਾਂ ਨੇ ਪਿੱਛੇ ਇੱਕ ਬਿਆਨ ਦਿੱਤਾ ਹੈ ਕਿ ਉਹ ਹੁਣ ਕੀਰਤਨ ਨਹੀਂ ਕਰਨਗੇ।
ਹਾਏ, ਕਿੰਨੀ ਠੰਡ ਹੋ ਗਈ।
ਅੱਛਾ, ਇਹ ਹੈ।
ਕੁੜੀ ਤੇ ਸਾਡੀ ਆ, ਬੰਦਾ ਕੌਣ ਆ? ਗਾਲੀ ਜ਼ੋਰ ਬੋਲਦਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਵਾਰੀ ਹੈ, ਢਾਬੇ ਨੇ ਵਧੀਆ ਵਧੀਆ ਰੁਕਵਾਉਂਦੇ ਨੇ।
ਆਪਾਂ ਤੁਹਾਨੂੰ ਉਹਨਾਂ ਦੀ ਵਰਤੀ ਹੋਈ ਕੁਝ ਸ਼ਬਦਾਵਲੀ ਦਿਖਾਉਂਦੇ ਹਾਂ, ਦੇਖੋ।
ਅੱਜ ਮੈਨੂੰ ਭੁੱਖ ਲੱਗੀ ਤਾਂ ਅੱਜ ਵੇਖੋ ਅਸੀਂ ਪਹੁੰਚੇ ਹਾਂ ਅਮਰੀਕ ਸੁਖਦੇਵ ਤੇ।
ਜਾਏਗਾ ਸਾਡਾ।
ਚਲੋ।
ਆਓ।
ਆਓ।
ਆ ਸੰਗਤ ਜੀ, ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇ ਮੈਂ ਹੋਵਾਂ।
ਠੰਡ ਵੱਧ ਗਈ ਇੰਨੀ, ਤੁਹਾਨੂੰ ਨਹਾ ਕੇ ਵੀ ਦਿਖਾਉਂਦੇ ਅਸੀਂ।
ਔਰ ਇੱਕ ਹਾਫ ਸਵੈਟਰ ਬਸ। ਠੰਡ ਠੰਡ ਹੀ ਨਹੀਂ ਲੱਗ ਰਹੀ ਉਹਨਾਂ ਨੂੰ। ਵਾਰੀ ਵਰਸੇ ਖਟਣ ਗਿਆ ਸੀ, ਖਟ ਕੇ ਲਿਆਂਦੀ ਖੰਡ। ਹਾਏ ਠੰਡ।
ਹਾਏ, ਕਿੰਨੀ ਠੰਡ ਹੋ ਗਈ।
ਸੋ ਨਿਹਾਲ।
ਇਹ ਜਕਾਰੇ ਵਾਲੀ ਤਾਂ ਗੱਲ ਹੀ ਨਹੀਂ ਸੀ।
ਇਸ ਦਾ ਕਾਰਨ ਆਪਾਂ ਮੰਨ ਲੈਂਦੇ ਹਾਂ ਕਿ ਉਹ ਦਿਮਾਗੀ ਪਰੇਸ਼ਾਨ ਹੋ ਗਏ ਹਨ, ਪਰ ਕੀ ਇਹ ਸਹੀ ਹੈ? ਜਿਸ ਗੁਰੂ ਨੇ ਸਾਨੂੰ ਨਾਮ ਦਿੱਤਾ, ਐਡੀ ਵੱਡੀ ਉਪਾਧੀ ਦਿੱਤੀ, ਉਸ ਗੁਰੂ ਦੇ ਕੀਰਤਨ ਕਾਰਨ ਹੀ ਬੀਬੀ ਪ੍ਰਭਲੀਨ ਦਾ ਇੱਕ ਨਾਮ ਹੋਇਆ ਤੇ ਅੱਜ ਉਹ ਕਹਿ ਰਹੇ ਨੇ ਕਿ ਉਹ ਕੀਰਤਨ ਛੱਡ ਦੇਣਗੇ। ਪਰ ਉਹ ਬਲੌਗ ਬਣਾਉਂਦੇ ਹਨ, ਬਲੌਗਾਂ ਦੇ ਵਿੱਚ ਉਹ ਜਿਸ ਤਰ੍ਹਾਂ ਦੀ ਸ਼ਬਦਾਵਲੀ ਵਰਤਦੇ ਹਨ, ਉਹ ਗੁਰੂ ਦੀ ਮੱਤ ਤੋਂ ਪਰੇ ਹੈ। ਠੀਕ ਹੈ, ਬਲੌਗ ਬਣਾਓ, ਕੋਈ ਮੋਟੀਵੇਸ਼ਨ ਦਿਓ।
ਔਰ ਇੱਥੇ ਆ ਕੇ ਪਤਾ ਚੱਲਿਆ ਰਸਤਾ ਹੀ ਬੰਦ ਹੈ।
ਇੰਨੀ ਧੁੰਦ ਵਾਲੇ ਰਸਤੇ ਤੋਂ ਅਸੀਂ ਕੱਢ ਕੇ ਲੈ ਕੇ ਆਏ।
ਸਫ਼ਰ ਕਿੱਦਾਂ ਦਾ ਰਿਹਾ?
ਸਫ਼ਰ ਤੇ
ਧੁੰਦ ਕਿੱਦਾਂ ਸੀਗੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਧੁੰਦ ਸੀ।
ਜਦੋਂ ਫਿਰ ਦੋ ਬਹੁਤ ਦਿਲ ਔਖਾ ਹੋ ਜਾਂਦਾ ਹਨਾ।
ਬਿਲਕੁਲ। ਆ ਸੰਗਤ ਜੀ, ਤੁਹਾਡੀ ਅਰਦਾਸ ਦੇ ਸਦਕਾ ਅਸੀਂ ਸਹੀ ਸਲਾਮਤ ਪਹੁੰਚ ਗਏ ਹਾਂ। ਵਾਹਿਗੁਰੂ ਸਿਮਰਨ ਕਰਦੇ ਕਰਦੇ, ਵੈਸੇ ਵਾਹਿਗੁਰੂ ਸਿਮਰਨ ਕਿਸੇ ਨੇ ਨਹੀਂ ਕੀਤਾ, ਪਰ ਮਨ ਦੇ ਵਿੱਚ
ਅੰਦਰ ਹੀ ਅੰਦਰ ਕੀਤਾ।
ਮੈਂ ਕੋਈ ਵੀ ਪ੍ਰਚਾਰ ਦੀ ਵੀਡੀਓ ਜਾਂ ਕੋਈ ਵੀ ਵੀਡੀਓ ਅੱਜ ਤੋਂ ਬਾਅਦ miri ਤੁਹਾਨੂੰ ਕੋਈ ਵੀ ਵੀਡੀਓ ਦੇਖਣ ਨੂੰ ਨਹੀਂ ਮਿਲੇਗੀ।
ਮਾੜੀ ਗੱਲ ਨਹੀਂ ਹੈ, ਪਰ ਜਿਸ ਤਰ੍ਹਾਂ ਦੇ ਉਹ ਬਲੌਗ ਬਣਾਉਂਦੇ ਹਨ, ਉਹ ਸ਼ਬਦਾਵਲੀ ਹੀ ਉਹਨਾਂ ਦੇ ਟਰੋਲਿੰਗ ਦਾ ਕਾਰਨ ਹੈ, ਤਾਂ ਹੀ ਸੋਸ਼ਲ ਮੀਡੀਆ ਉੱਤੇ ਲੋਕ ਉਹਨਾਂ ਨੂੰ ਟਰੋਲ ਕਰਦੇ ਹਨ। ਬੀਬੀ ਪ੍ਰਭਲੀਨ ਨੂੰ ਮਾਫੀ ਮੰਗ ਲੈਣੀ ਚਾਹੀਦੀ ਹੈ ਕਿ ਪਿੱਛੇ ਜੋ ਕੁਝ ਹੋਇਆ ਹੈ ਉਸ ਨੂੰ ਭੁੱਲ ਕੇ ਉਹ ਗੁਰੂ ਦੇ ਲੜ ਲੱਗਣਗੇ ਤੇ ਚੰਗਾ ਕੀਰਤਨ ਸੰਗਤਾਂ ਦੇ ਸਾਹਮਣੇ ਲੈ ਕੇ ਆਉਣਗੇ। ਅਗਰ ਉਹ ਇਹ ਚੀਜ਼ਾਂ ਮੰਨ ਕੇ ਗੁਰੂ ਦਾ ਸਹਾਰਾ ਲੈਂਦੇ ਹਨ ਤਾਂ ਗੁਰੂ ਮਹਾਰਾਜ ਉਹਨਾਂ ਦੀਆਂ ਭੁੱਲਾਂ ਨੂੰ ਬਖਸ਼ ਸਕਦੇ ਹਨ। ਗੁਰੂ ਮਹਾਰਾਜ ਭੁੱਲਾਂ ਬਖਸ਼ਣਹਾਰ ਹਨ।